Dainik Savera T V ਵੇਖ ਰਹੇ ਹੋ ਤੁਸੀਂ। ਤਾਂ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ Ludhiana ਦੇ ਵਿੱਚ ਖਤਰੇ ਦੀ ਘੰਟੀ ਵੱਜ ਚੁੱਕੀ ਹੈ, ਕਿਉਂਕਿ Ludhiana ਦੇ ਵਿੱਚ ਲਗਾਤਾਰ ਹੀ ਇੱਕ ਭਿਆਨਕ ਬਿਮਾਰੀ ਦੇ ਮਾਮਲੇ ਜਿਹੜੇ ਨੇ, ਆਂਕੜੇ ਜਿਹੜੇ ਨੇ ਵੱਧਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਨਾਲ ਲੋਕਾਂ ਨੂੰ ਜਿਹੜਾ ਆ ਸਿਹਤ ਅਧਿਕਾਰੀਆਂ ਦੇ ਵੱਲੋਂ ਜਾਗਰੂਕ ਕੀਤਾ ਜਾ ਰਿਹਾ ਹੈ। ਤਾਂ Ludhiana ਦੇ ਵਿੱਚ ਲਗਾਤਾਰ ਹੀ ਡੇਂਗੂ ਦੇ ਮਾਮਲੇ ਜਿਹੜੇ ਨੇ ਉਹ ਵੱਧ ਰਹੇ ਨੇ, ਜਿਸ ਦੇ ਚਲਦਿਆਂ ਸਿਹਤ ਅਧਿਕਾਰੀਆਂ ਦੇ ਵੱਲੋਂ ਲੋਕਾਂ ਨੂੰ ਜਾਗਰੂਕ ਹੋਣ ਦੀ ਅਪੀਲ ਜਿਹੜੀ ਆ ਕੀਤੀ ਜਾ ਰਹੀ ਹੈ। ਜੇਕਰ ਅਸੀਂ ਆਂਕੜਿਆਂ ਦੀ ਗੱਲ ਕਰੀਏ ਤਾਂ Ludhiana ਦੇ ਵਿੱਚ ਹੁਣ ਡੇਂਗੂ ਦੇ ਮਾਮਲੇ ਜਿਹੜੇ ਨੇ ਦੋ ਸੌ ਨੱਬੇ ਤੱਕ ਪਹੁੰਚ ਗਏ ਨੇ। ਦੋ ਸੌ ਨੱਬੇ ਡੇਂਗੂ ਦੇ ਮਾਮਲੇ ਜਿਹੜੇ ਸਾਹਮਣੇ ਆਏ ਨੇ। ਇਸ ਦੇ ਨਾਲ ਹੀ ਮਲੇ- ਮਲੇਰੀਆ ਦੇ ਮਰੀਜ਼ਾਂ ਦੀ ਗਿਣਤੀ ਵੀ ਇੱਕ ਸੌ ਦਸ ਹੋ ਗਈ ਹੈ, ਜਿਸ ਦੇ ਚਲਦਿਆਂ ਲੋਕਾਂ ਨੂੰ ਜਾਗਰੂਕ ਜਿਹੜਾ ਆ ਸਿਹਤ ਵਿਭਾਗ ਦੇ ਵੱਲੋਂ ਕੀਤਾ ਜਾ ਰਿਹਾ ਹੈ। ਲੋਕਾਂ ਨੂੰ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੇ ਘਰ ਦੇ ਨੇੜੇ ਤੇੜੇ ਕਿਤੇ ਵੀ ਸਾਫ਼ ਪਾਣੀ ਜਿਹੜਾ ਆ ਖੜਾ ਨਾ ਹੋਣ ਦਿੱਤਾ ਜਾਵੇ, ਕਿਉਂਕਿ ਜੇ ਜਿਵੇਂ ਪਾਣੀ ਖੜਾ ਹੁੰਦਾ ਹੈ ਉਸ ਦੇ ਨਾਲ ਹੀ ਡੇਂਗੂ ਵਰਗੀ ਭਿਆਨਕ ਬਿਮਾਰੀ ਜਿਹੜੀ ਆ ਪੈਦਾ ਹੁੰਦੀ ਹੈ। ਤੇ Ludhiana ਦੇ ਵਿੱਚ ਲਗਾਤਾਰ ਹੀ ਡੇਂਗੂ ਦੇ ਮਾਮਲੇ ਵੱਧ ਰਹੇ ਨੇ, ਜਿਸ ਦੇ ਚਲਦਿਆਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਕਿਉਂਕਿ ਲੋਕਾਂ ਦੇ ਵਿੱਚ ਵੀ ਇਹ ਇੱਕ ਵੱਡਾ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਲਗਾਤਾਰ ਹੀ ਡੇਂਗੂ ਦੇ ਮਾਮਲੇ ਵੱਧ ਰਹੇ ਨੇ। ਡੇਂਗੂ ਅਤੇ ਮਲੇਰੀਆ ਦੇ ਮਾਮਲਿਆਂ ਦੇ ਵਿੱਚ ਲਗਾਤਾਰ ਹੀ ਵਾਧਾ ਹੋ ਰਿਹਾ ਹੈ, ਜਿਸ ਦੇ ਚਲਦਿਆਂ ਸਿਹਤ ਵਿਭਾਗ ਦੇ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਇਹ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਲੋਕ ਜਿਹੜੇ ਨੇ ਆਪਣੇ ਘਰਾਂ ਦੇ ਵਿੱਚ ਸਾਫ਼ ਪਾਣੀ ਖੜਾ ਨਾ ਰਹਿਣ ਦੇਣ, ਕਿਉਂਕਿ ਡੇਂਗੂ ਦਾ ਮੱਛਰ ਸਾਫ਼ ਪਾਣੀ ਦੇ ਵਿੱਚ ਹੀ ਪੈਦਾ ਹੁੰਦਾ ਹੈ ਤੇ ਲੋਕਾਂ ਨੂੰ ਡੇਂਗੂ ਤੋਂ ਕਿਵੇਂ ਬਚਾਅ ਕੀਤਾ ਜਾਵੇ ਉਸ ਨੂੰ ਲੈ ਕੇ ਜਾਗਰੂਕ ਕੀਤਾ ਜਾ ਰਿਹਾ ਹੈ। ਕੀ ਕੁਝ ਸਿਹਤ ਅਧਿਕਾਰੀ ਲੋਕਾਂ ਨੂੰ ਅਪੀਲ ਕਰ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜਿਹੜਾ ਸਾਨੂੰ ਅੱਜ ਤੱਕ ਦਾ ਡਾਟਾ ਆਇਆ ਤੇ ਇਸ 'ਤੇ ਸਾਡੇ ਹੁਣ ਤੱਕ ਪੂਰੇ ਸਾਲ ਦੇ ਲੈ ਕੇ ਦੋ ਸੌ ਨੱਬੇ ਕੇਸਿਸ ਹੋ ਗਏ ਆ ਅੱਜ ਦੇ ਵਿੱਚ ਪਾ ਕੇ ਡੇਂਗੀ ਦੇ, ਔਰ ਇੱਕ ਸੌ ਦਸ ਦੇ ਲਗਭਗ ਆਪਣੇ ਮਲੇਰੀਆ ਦੇ ਕੇਸਿਸ ਹੈ। ਬਸ ਲੋਕਾਂ ਨੂੰ ਇਹੀ ਅਪੀਲ ਹੈ ਕਿ ਵੀ ਦੇਖੋ, ਸਭ ਤੋਂ ਜ਼ਿਆਦਾ ਅਵੇਅਰਨੈਸ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਾਂ ਬਾਰ-ਬਾਰ ਤੁਹਾਡੇ ਸਾਰੇ ਮੀਡੀਆ ਦੇ ਰਾਹੀਂ ਵੀ ਔਰ ਵੈਸੇ ਵੀ ਆਪਣੇ ਜਿਹੜੇ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਔਰ ਬਾਰ-ਬਾਰ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਜਿਹੜੀ ਇਹਦੀ ਪ੍ਰੀਕੋਸ਼ਨਸ ਹੈ ਉਹ ਆਪਣੀ ਲੈਣ। ਅਤੇ ਜਿਵੇਂ ਕਿ ਸਭ ਨੂੰ ਪਤਾ ਹੈ ਕਿ ਇਹ ਜਿਹੜਾ ਮੱਛਰ ਹੁੰਦਾ ਜਿਹੜਾ ਡੇਂਗੂ ਫੈਲਾਉਂਦਾ ਹੈ, ਇਹ ਸਵੇਰ ਵੇਲੇ ਔਰ ਸ਼ਾਮ ਨੂੰ, ਮਤਲਬ ਸਨਰਾਈਜ਼ ਐਂਡ ਸਨਸੈਟ ਦੇ ਟਾਈਮ 'ਤੇ ਕੱਟਦਾ ਹੈ। ਅਤੇ ਜੇ ਇਸ ਟਾਈਮ 'ਤੇ ਆਪਾਂ ਕਿਤੇ ਬਾਹਰ ਜਾ ਰਹੇ ਹਾਂ ਅਤੇ ਆਪਣੇ ਪੂਰੀ ਕਵਰ ਕਰ ਰਹੇ ਹਾਂ ਆਪਣੇ ਆਪ ਨੂੰ ਔਰ ਫੁੱਲ ਸਲੀਵਸ ਦੀ ਸ਼ਰਟ, ਪੈਂਟ, ਸੋਕਸ ਵਗੈਰਾ ਪਾ ਕੇ ਜਾਣ, ਔਰ ਜੇ ਹੋਰ ਲੈ ਸਕਦੇ ਪ੍ਰੀਕੋਸ਼ਨ ਤੇ ਮੋਸਕੀਟੋ ਰਿਪੈਲੈਂਟ ਵੀ ਲਗਾ ਲੈਣ, ਔਰ ਰਾਤ ਨੂੰ ਮੱਛਰਦਾਨੀਆਂ ਦਾ ਪ੍ਰੋ ਜਿੱਥੇ ਮੱਛਰ ਹੈਗੇ ਆ, ਮੋਸਕੀਟੋ ਨੈਟਸ ਵਗੈਰਾ ਇਹਨਾਂ ਨੂੰ ਯੂਜ਼ ਕਰ ਸਕਦੇ ਆ, ਅਤੇ ਆਪਣੇ ਘਰਾਂ 'ਚ ਪਾਣੀ ਨਾ ਖੜ੍ਹੇ ਹੋਣ ਦੇਣ। ਇਹ ਜਿਹੜਾ ਡੇਂਗੂ ਦਾ ਮੱਛਰ ਹੈ ਸਾਫ਼ ਪਾਣੀ 'ਚ ਹੁੰਦਾ ਹੈ। ਜਿੱਥੇ ਵੀ ਕਿਤੇ ਕੋਈ ਪਾਣੀ ਖੜ੍ਹਾ ਹੈ, ਕੋਈ ਕੂਲਰ ਜੇ ਕੋਈ ਯੂਜ਼ ਕਰ ਰਿਹਾ ਜਾਂ ਫਰਿੱਜ ਵਾਲੀ ਟਰੇ ਹੈ ਜਾਂ ਛੱਤ 'ਤੇ ਕਿਤੇ ਕੋਈ ਸਮਾਨ ਪਿਆ ਹੁੰਦਾ, ਟਾਇਰ ਵਗੈਰਾ ਪੁਰਾਣੇ ਜਾਂ ਆਪਣੇ ਫਲਾਵਰ ਪੋਟਸ, ਉਹਨਾਂ ਦੇ ਨੀਚੇ ਜਿਹੜੀ ਟਰੇ ਹੁੰਦੀ ਹੈ ਉਸ 'ਚ ਅਕਸਰ ਪਾਣੀ ਮਿਲਦਾ।
ਔਰ ਕਿ ਵੀ ਕਿਤੇ ਵੀ ਪਾਣੀ ਨਾ ਖੜ੍ਹੇ ਹੋਣ ਦੇਣ, ਕਿ ਵੀ ਇਹ ਜ਼ਰੂਰ ਪਾਣੀ ਜ਼ਰੂਰ ਡਰੇਨ ਕਰਨ। ਜੇ ਲੋਕੀ ਅਵੇਅਰ ਹੋਣਗੇ, ਇਹ ਸਾਰੀ ਪ੍ਰੀਕੋਸ਼ਨਸ ਲੈਣਗੇ ਤੇ ਆਪਣੇ ਕੇਸਿਸ ਜਿਹੜੇ ਆ ਆਟੋਮੈਟਿਕਲੀ ਨਹੀਂ ਵਧਣਗੇ, ਘੱਟ ਜਾਣਗੇ। ਹਾਂਜੀ।
ਮੈਮ, ਕਿਹੜੇ ਏਰੀਏ ਜਿਹੜੇ ਨੇ ਹੌਟਸਪੌਟ ਪਾਏ ਗਏ ਨੇ ਕੀ?
ਦੇਖੋ, ਇਸ ਤਰ੍ਹਾਂ ਹੈ, ਜਿਹੜਾ ਕਿ ਟ੍ਰੈਂਡ ਹੈ ਆਪਣਾ, ਜਿਹੜਾ ਕਿ ਅਸਲੀ ਜਿਹਨੂੰ ਆਪਾਂ ਹੌਟਸਪੌਟ ਕਹਿੰਦੇ ਆ, ਇਹੋ ਜਿਹਾ ਕੋਈ ਵੀ ਏਰੀਆ ਆਪਣਾ ਨਹੀਂ ਆ ਰਿਹਾ। ਇਹ ਆਪਣੇ ਅਰਬਨ 'ਚ ਸਕੈਟਰਡ ਹੈ। ਜਿਵੇਂ ਵੈਸੇ ਹੌਟਸਪੌਟ ਹੁੰਦਾ ਹੈ ਕਿ ਤਿੰਨ ਤੋਂ ਵੱਧ ਕੇਸਿਸ ਜੇ ਕਿਤਨੇ ਆਪਣੇ ਇੱਕ ਹਜ਼ਾਰ ਹਾਊਸਸ 'ਚ ਹੋਣ। ਆਪਣੇ ਇਹੋ ਜਿਹੇ ਇੱਕ ਦੋ ਏਰੀਆ ਜਿੱਥੇ ਗੁਰਦੇਵ ਨਗਰ 'ਚ ਇੱਕ ਵਾਰੀ ਤਿੰਨ ਕੇਸਿਸ ਆਏ ਹੈ। ਅਦਰਵਾਈਜ਼ ਆਪਣੇ ਇਹੋ ਜਿਹਾ ਕੋਈ ਹੌਟਸਪੌਟ ਨਹੀਂ ਹੈ ਅਰਬਨ 'ਚ ਔਰ ਇਹ ਸਕੈਟਰਡ ਕੇਸਿਸ ਹੈਗੇ ਆ। ਮਲੇਰੀਆ ਦਾ ਜ਼ਰੂਰ ਹੈਗਾ, ਜਿਹੜਾ ਆਪਣਾ ਫੀਲਡਗੰਜ ਵਾਲਾ ਏਰੀਆ ਹੈ, ਉੱਥੇ ਜ਼ਿਆਦਾ ਮਲੇਰੀਆ ਦੇ ਕੇਸਿਸ ਉੱਥੋਂ ਕੰਸਨਟਰੇਟਡ ਹੈ।
ਮੈਮ, ਕੋਈ ਸਪੈਸ਼ਲ ਇਹਦੇ ਵਾਸਤੇ ਮੁਹਿੰਮ ਚਲਾਈ ਗਈ ਹੈ ਜਾਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ?
ਦੇਖੋ, ਸਾਡੀ ਮੁਹਿੰਮ ਹੈ, ਸਾਡੀ ਟੀਮਸ ਜਾ ਰਹੀਆਂ, ਜਿੱਥੇ ਪੋਜ਼ੀਟਿਵ ਕੇਸ ਆਉਂਦਾ ਹੈ ਜਿਹੜਾ ਵੀ, ਉੱਥੇ ਸਾਡੀ ਟੀਮ ਜਾਂਦੀ ਹੈ ਔਰ ਇਹਨਾਂ ਨੇ ਉੱਥੇ ਆਪਣੀ ਐਕਸ਼ਨ ਟੇਕਨ ਰਿਪੋਰਟ ਔਰ ਐਕਸ਼ਨ ਲੈਣਾ ਹੁੰਦਾ ਹੈ ਕਿ ਜਿਹੜੇ ਕੰਟੈਕਟਸ ਹੈ ਔਰ ਜਿਹੜੇ ਆਲੇ ਦੁਆਲੇ ਵਾਲੇ ਘਰ ਹੈ ਸਾਰੇ, ਉੱਥੇ ਇਹਨਾਂ ਨੇ ਇੱਕ ਸਰਵੇ ਸਰਵੇਲੈਂਸ ਕਰਨੀ ਹੁੰਦੀ ਹੈ। ਜੇ ਕੋਈ ਫੀਵਰ ਦਾ ਕੇਸ ਹੈ, ਕੋਈ ਸਿੰਪਟੋਮੈਟਿਕ ਹੈ, ਉਹਦੇ ਟੈਸਟ ਕਰਾਉਣੇ ਹੁੰਦੇ ਹੈ ਔਰ ਜਾ ਕੇ ਇਹਨਾਂ ਨੇ ਉੱਥੇ ਲਾਰਵਾ ਦੇਖਣਾ ਹੁੰਦਾ। ਜੇ ਉਸ ਏਰੀਆ 'ਚ ਲਾਰਵਾ ਹੈ ਤੇ ਸਾਡੀ ਜਿਹੜੀ ਹੈ ਬਰੀਡਿੰਗ ਚੈੱਕਰਸ ਹੈ, ਇਹ ਜਾ ਕੇ ਲਾਰਵੀਸਾਈਡਲ ਉੱਥੇ ਸਪਰੇਅ ਕਰਦੇ ਹੈ ਔਰ ਜਿਹੜਾ ਕਿ ਲਾਰਵਾ ਹੈ ਉੱਥੇ ਮੌਕੇ 'ਤੇ ਹੀ ਨਸ਼ਟ ਕੀਤਾ ਜਾਂਦਾ ਹੈ। ਔਰ ਫੋਗਿੰਗ ਮਿਊਨਿਸਪਲ ਕਾਰਪੋਰੇਸ਼ਨ ਵੀ ਕਰ ਰਹੀ ਹੈ ਔਰ ਸਾਡੀ ਵੀ ਟੀਮ ਜਾ ਕੇ ਫੋਗਿੰਗ ਕਰ ਰਹੀ ਹੈ।
ਕੋਈ ਮੈਮ, ਜਿਸ ਤਰ੍ਹਾਂ ਸਕੂਲਾਂ ਵਿੱਚ ਵੀ ਕੋਈ ਇਸ ਮੁਹਿੰਮ ਨੂੰ ਲੈ ਕੇ ਕੋਈ
ਹਾਂਜੀ, ਸਾਡੀ ਸਕੂਲ 'ਚ ਵੀ ਜਾ ਕੇ ਜਿਹੜੀ ਸਾਡੀ ਮਾਸ ਮੀਡੀਆ ਟੀਮ ਹੈ ਔਰ ਜਿਹੜੀ ਸਾਡੇ ਟੀਮਸ ਹੈਗੀਆਂ, ਇਹਨਾਂ ਨੇ ਜਾ ਕੇ ਅਵੇਅਰਨੈਸ ਕ੍ਰੀਏਟ ਕੀਤੀ ਹੈ। ਜਿਹੜਾ ਲਾਰਵਾ ਆਉਂਦਾ, ਇਹਦੀ ਵੀਡੀਓਜ਼ ਦਿਖਾਈ ਹੈ ਬੱਚਿਆਂ ਨੂੰ, ਤਾਂ ਕਿ ਬੱਚੇ ਵੀ ਇਹ ਲਾਰਵੇ ਨੂੰ ਆਇਡੈਂਟੀਫਾਈ ਕਰ ਸਕਣ ਤੇ ਉਹਨੂੰ ਡਿਸਟਰੋਏ ਕਰ ਸਕਣ। ਅਸੀਂ ਕਾਫੀ ਸਾਰੇ ਸਕੂਲਸ ਕਵਰ ਕਰ ਲਏ। ਹਾਂਜੀ।
Dainik Savera ਟੀਵੀ ਵੇਖ ਰਹੇ ਹੋ ਤੁਸੀਂ, ਤਾਂ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ Ludhiana ਦੇ ਵਿੱਚ ਖਤਰੇ ਦੀ ਘੰਟੀ ਵੱਜ ਚੁੱਕੀ ਹੈ, ਕਿਉਂਕਿ Ludhiana ਦੇ ਵਿੱਚ ਲਗਾਤਾਰ ਹੀ ਇੱਕ ਭਿਆਨਕ ਬਿਮਾਰੀ ਦੇ ਮਾਮਲੇ ਜਿਹੜੇ ਨੇ, ਅੰਕੜੇ ਜਿਹੜੇ ਨੇ ਵੱਧਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਨਾਲ ਲੋਕਾਂ ਨੂੰ ਜਿਹੜਾ ਆ ਸਿਹਤ ਅਧਿਕਾਰੀਆਂ ਦੇ ਵੱਲੋਂ ਜਾਗਰੂਕ ਕੀਤਾ ਜਾ ਰਿਹਾ ਹੈ। ਤਾਂ Ludhiana ਦੇ ਵਿੱਚ ਲਗਾਤਾਰ ਹੀ ਡੇਂਗੂ ਦੇ ਮਾਮਲੇ ਜਿਹੜੇ ਨੇ ਉਹ ਵੱਧ ਰਹੇ ਨੇ, ਜਿਸ ਦੇ ਚਲਦਿਆਂ ਸਿਹਤ ਅਧਿਕਾਰੀਆਂ ਦੇ ਵੱਲੋਂ ਲੋਕਾਂ ਨੂੰ ਜਾਗਰੂਕ ਹੋਣ ਦੀ ਅਪੀਲ ਜਿਹੜੀ ਆ ਕੀਤੀ ਜਾ ਰਹੀ ਹੈ। ਜੇਕਰ ਅਸੀਂ ਅੰਕੜਿਆਂ ਦੀ ਗੱਲ ਕਰੀਏ ਤਾਂ Ludhiana ਦੇ ਵਿੱਚ ਹੁਣ ਡੇਂਗੂ ਦੇ ਮਾਮਲੇ ਜਿਹੜੇ ਨੇ ਦੋ ਸੌ ਨੱਬੇ ਤੱਕ ਪਹੁੰਚ ਗਏ ਨੇ। ਦੋ ਸੌ ਨੱਬੇ ਡੇਂਗੂ ਦੇ ਮਾਮਲੇ ਜਿਹੜੇ ਸਾਹਮਣੇ ਆਏ ਨੇ। ਇਸ ਦੇ ਨਾਲ ਹੀ ਮਲੇ- ਮਲੇਰੀਆ ਦੇ ਮਰੀਜ਼ਾਂ ਦੀ ਗਿਣਤੀ ਵੀ ਇੱਕ ਸੌ ਦਸ ਹੋ ਗਈ ਹੈ, ਜਿਸ ਦੇ ਚਲਦਿਆਂ ਲੋਕਾਂ ਨੂੰ ਜਾਗਰੂਕ ਜਿਹੜਾ ਆ ਸਿਹਤ ਵਿਭਾਗ ਦੇ ਵੱਲੋਂ ਕੀਤਾ ਜਾ ਰਿਹਾ ਹੈ। ਲੋਕਾਂ ਨੂੰ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੇ ਘਰ ਦੇ ਨੇੜੇ ਤੇੜੇ ਕਿਤੇ ਵੀ ਸਾਫ਼ ਪਾਣੀ ਜਿਹੜਾ ਆ ਖੜਾ ਨਾ ਹੋਣ ਦਿੱਤਾ ਜਾਵੇ, ਕਿਉਂਕਿ ਜੇ ਜਿਵੇਂ ਪਾਣੀ ਖੜਾ ਹੁੰਦਾ ਹੈ ਉਸ ਦੇ ਨਾਲ ਹੀ ਡੇਂਗੂ ਵਰਗੀ ਭਿਆਨਕ ਬਿਮਾਰੀ ਜਿਹੜੀ ਆ ਪੈਦਾ ਹੁੰਦੀ ਹੈ। ਤੇ Ludhiana ਦੇ ਵਿੱਚ ਲਗਾਤਾਰ ਹੀ ਡੇਂਗੂ ਦੇ ਮਾਮਲੇ ਵੱਧ ਰਹੇ ਨੇ, ਜਿਸ ਦੇ ਚਲਦਿਆਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ, ਕਿਉਂਕਿ ਲੋਕਾਂ ਦੇ ਵਿੱਚ ਵੀ ਇਹ ਇੱਕ ਵੱਡਾ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਲਗਾਤਾਰ ਹੀ ਡੇਂਗੂ ਦੇ ਮਾਮਲੇ ਵੱਧ ਰਹੇ ਨੇ। ਡੇਂਗੂ ਅਤੇ ਮਲੇਰੀਆ ਦੇ ਮਾਮਲਿਆਂ ਦੇ ਵਿੱਚ ਲਗਾਤਾਰ ਹੀ ਵਾਧਾ ਹੋ ਰਿਹਾ ਹੈ, ਜਿਸ ਦੇ ਚਲਦਿਆਂ ਸਿਹਤ ਵਿਭਾਗ ਦੇ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਇਹ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਲੋਕ ਜਿਹੜੇ ਨੇ ਆਪਣੇ ਘਰਾਂ ਦੇ ਵਿੱਚ ਸਾਫ਼ ਪਾਣੀ ਖੜਾ ਨਾ ਰਹਿਣ ਦੇਣ, ਕਿਉਂਕਿ ਡੇਂਗੂ ਦਾ ਮੱਛਰ ਸਾਫ਼ ਪਾਣੀ ਦੇ ਵਿੱਚ ਹੀ ਪੈਦਾ ਹੁੰਦਾ ਹੈ ਤੇ ਲੋਕਾਂ ਨੂੰ ਡੇਂਗੂ ਤੋਂ ਕਿਵੇਂ ਬਚਾਅ ਕੀਤਾ ਜਾਵੇ, ਉਸ ਨੂੰ ਲੈ ਕੇ ਜਾਗਰੂਕ ਕੀਤਾ ਜਾ ਰਿਹਾ ਹੈ। ਕੀ ਕੁਝ ਸਿਹਤ ਅਧਿਕਾਰੀ ਲੋਕਾਂ ਨੂੰ ਅਪੀਲ ਕਰ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜਿਹੜਾ ਸਾਨੂੰ ਅੱਜ ਤੱਕ ਦਾ ਡਾਟਾ ਆਇਆ ਅਤੇ ਇਸ 'ਤੇ ਸਾਡੇ ਹੁਣ ਤੱਕ ਪੂਰੇ ਸਾਲ ਦੇ ਲੈ ਕੇ ਦੋ ਸੌ ਨੱਬੇ ਕੇਸਿਸ ਹੋ ਗਏ ਆ ਅੱਜ ਦੇ ਵਿੱਚ ਪਾ ਕੇ ਡੇਂਗੀ ਦੇ, ਔਰ ਇੱਕ ਸੌ ਦਸ ਦੇ ਲਗਭਗ ਆਪਣੇ ਮਲੇਰੀਆ ਦੇ ਕੇਸਿਸ ਹੈ। ਬਸ ਲੋਕਾਂ ਨੂੰ ਇਹੀ ਅਪੀਲ ਹੈ ਕਿ ਵੀ ਦੇਖੋ, ਸਭ ਤੋਂ ਜ਼ਿਆਦਾ ਅਵੇਅਰਨੈਸ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਾਂ ਬਾਰ-ਬਾਰ ਤੁਹਾਡੇ ਸਾਰੇ ਮੀਡੀਆ ਦੇ ਰਾਹੀਂ ਵੀ ਔਰ ਵੈਸੇ ਵੀ ਆਪਣੇ ਜਿਹੜੇ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਔਰ ਬਾਰ-ਬਾਰ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਜਿਹੜੀ ਇਹਦੀ ਪ੍ਰੀਕੋਸ਼ਨਸ ਹੈ ਉਹ ਆਪਣੀ ਲੈਣ। ਅਤੇ ਜਿਵੇਂ ਕਿ ਸਭ ਨੂੰ ਪਤਾ ਹੈ ਕਿ ਇਹ ਜਿਹੜਾ ਮੱਛਰ ਹੁੰਦਾ, ਜਿਹੜਾ ਡੇਂਗੂ ਫੈਲਾਉਂਦਾ ਹੈ, ਇਹ ਸਵੇਰ ਵੇਲੇ ਔਰ ਸ਼ਾਮ ਨੂੰ, ਮਤਲਬ ਸਨਰਾਈਜ਼ ਐਂਡ ਸਨਸੈਟ ਦੇ ਟਾਈਮ 'ਤੇ ਕੱਟਦਾ ਹੈ। ਅਤੇ ਜੇ ਇਸ ਟਾਈਮ 'ਤੇ ਆਪਾਂ ਕਿਤੇ ਬਾਹਰ ਜਾ ਰਹੇ ਹਾਂ ਅਤੇ ਆਪਣੇ ਪੂਰੀ ਕਵਰ ਕਰੇ ਆਪਣੇ ਆਪ ਨੂੰ ਔਰ ਫੁੱਲ ਸਲੀਵਸ ਦੀ ਸ਼ਰਟ, ਪੈਂਟ, ਸੋਕਸ ਵਗੈਰਾ ਪਾ ਕੇ ਜਾਣ, ਔਰ ਜੇ ਹੋਰ ਲੈ ਸਕਦੇ ਪ੍ਰੀਕੋਸ਼ਨ ਤਾਂ ਮੋਸਕੀਟੋ ਰਿਪੈਲੈਂਟ ਵੀ ਲਗਾ ਲੈਣ, ਔਰ ਰਾਤ ਨੂੰ ਮੱਛਰਦਾਨੀਆਂ ਦਾ ਪ੍ਰੋ ਜਿੱਥੇ ਮੱਛਰ ਹੈਗੇ ਆ, ਮੋਸਕੀਟੋ ਨੈਟਸ ਵਗੈਰਾ ਇਹਨਾਂ ਨੂੰ ਯੂਜ਼ ਕਰ ਸਕਦੇ ਆ, ਅਤੇ ਆਪਣੇ ਘਰਾਂ 'ਚ ਪਾਣੀ ਨਾ ਖੜ੍ਹੇ ਹੋਣ ਦੇਣ। ਇਹ ਜਿਹੜਾ ਡੇਂਗੂ ਦਾ ਮੱਛਰ ਹੈ ਸਾਫ਼ ਪਾਣੀ 'ਚ ਹੁੰਦਾ। ਜਿੱਥੇ ਵੀ ਕਿਤੇ ਕੋਈ ਪਾਣੀ ਖੜ੍ਹਾ ਹੈ, ਕੋਈ ਕੂਲਰ ਜੇ ਕੋਈ ਯੂਜ਼ ਕਰ ਰਿਹਾ ਜਾਂ ਫਰਿੱਜ ਵਾਲੀ ਟਰੇ ਹੈ ਜਾਂ ਛੱਤ 'ਤੇ ਕਿਤੇ ਕੋਈ ਸਮਾਨ ਪਿਆ ਹੁੰਦਾ, ਟਾਇਰ ਵਗੈਰਾ ਪੁਰਾਣੇ ਜਾਂ ਆਪਣੇ ਫਲਾਵਰ ਪੋਟਸ, ਉਹਨਾਂ ਦੇ ਨੀਚੇ ਜਿਹੜੀ ਟਰੇ ਹੁੰਦੀ ਹੈ ਉਸ 'ਚ ਅਕਸਰ ਪਾਣੀ ਮਿਲਦਾ। ਔਰ ਕਿ ਵੀ ਕਿਤੇ ਵੀ ਪਾਣੀ ਨਾ ਖੜ੍ਹੇ ਹੋਣ ਦੇਣ, ਕਿ ਵੀ ਇਹ ਜ਼ਰੂਰ ਪਾਣੀ ਜ਼ਰੂਰ ਡਰੇਨ ਕਰਨ। ਜੇ ਲੋਕ ਅਵੇਅਰ ਹੋਣਗੇ, ਇਹ ਸਾਰੀ ਪ੍ਰੀਕੋਸ਼ਨਸ ਲੈਣਗੇ ਅਤੇ ਆਪਣੇ ਕੇਸਿਸ ਜਿਹੜੇ ਆ ਆਟੋਮੈਟਿਕਲੀ ਨਹੀਂ ਵਧਣਗੇ, ਘੱਟ ਜਾਣਗੇ। ਹਾਂਜੀ।
ਮੈਮ, ਕਿਹੜੇ ਏਰੀਏ ਜਿਹੜੇ ਨੇ ਹੌਟਸਪੌਟ ਪਾਏ ਗਏ ਨੇ ਕੀ?
ਦੇਖੋ, ਇਸ ਤਰ੍ਹਾਂ ਹੈ, ਜਿਹੜਾ ਕਿ ਟਰੈਂਡ ਹੈ ਆਪਣਾ, ਜਿਹੜਾ ਕਿ ਅਸਲੀ ਜਿਹਨੂੰ ਆਪਾਂ ਹੌਟਸਪੌਟ ਕਹਿੰਦੇ ਆ, ਇਹੋ ਜਿਹਾ ਕੋਈ ਵੀ ਏਰੀਆ ਆਪਣਾ ਨਹੀਂ ਆ ਰਿਹਾ। ਇਹ ਆਪਣੇ ਅਰਬਨ 'ਚ ਸਕੈਟਰਡ ਹੈ। ਜਿਵੇਂ ਵੈਸੇ ਹੌਟਸਪੌਟ ਹੁੰਦਾ ਹੈ ਕਿ ਤਿੰਨ ਤੋਂ ਵੱਧ ਕੇਸਿਸ ਜੇ ਕਿਤਨੇ ਆਪਣੇ ਵਨ ਥਾਊਸੈਂਡ ਹਾਊਸਸ 'ਚ ਹੋਣ। ਆਪਣੇ ਇਹੋ ਜਿਹੇ ਇੱਕ ਦੋ ਏਰੀਆ ਜਿੱਥੇ ਗੁਰਦੇਵ ਨਗਰ 'ਚ ਇੱਕ ਵਾਰੀ ਤਿੰਨ ਕੇਸਿਸ ਆਏ ਹੈ। ਅਦਰਵਾਈਜ਼ ਆਪਣੇ ਇਹੋ ਜਿਹਾ ਕੋਈ ਹੌਟਸਪੌਟ ਨਹੀਂ ਹੈ ਅਰਬਨ 'ਚ ਔਰ ਇਹ ਸਕੈਟਰਡ ਕੇਸਿਸ ਹੈਗੇ ਆ। ਮਲੇਰੀਆ ਦਾ ਜ਼ਰੂਰ ਹੈਗਾ, ਜਿਹੜਾ ਆਪਣਾ ਫੀਲਡਗੰਜ ਵਾਲਾ ਏਰੀਆ ਹੈ, ਉੱਥੇ ਜ਼ਿਆਦਾ ਮਲੇਰੀਆ ਦੇ ਕੇਸਿਸ ਉੱਥੋਂ ਕੰਸਨਟਰੇਟਡ ਹੈ।
ਮੈਮ, ਕੋਈ ਸਪੈਸ਼ਲ ਇਹਦੇ ਵਾਸਤੇ ਮੁਹਿੰਮ ਚਲਾਈ ਗਈ ਹੈ ਜਾਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ?
ਦੇਖੋ, ਸਾਡੀ ਮੁਹਿੰਮ ਹੈ, ਸਾਡੀ ਟੀਮਸ ਜਾ ਰਹੀਆਂ, ਜਿੱਥੇ ਪੋਜ਼ੀਟਿਵ ਕੇਸ ਆਉਂਦਾ ਹੈ ਜਿਹੜਾ ਵੀ, ਉੱਥੇ ਸਾਡੀ ਟੀਮ ਜਾਂਦੀ ਹੈ ਔਰ ਇਹਨਾਂ ਨੇ ਉੱਥੇ ਆਪਣੀ ਐਕਸ਼ਨ ਟੇਕਨ ਰਿਪੋਰਟ ਔਰ ਐਕਸ਼ਨ ਲੈਣਾ ਹੁੰਦਾ ਹੈ ਕਿ ਜਿਹੜੇ ਕੰਟੈਕਟਸ ਹੈ ਔਰ ਜਿਹੜੇ ਆਲੇ ਦੁਆਲੇ ਵਾਲੇ ਘਰ ਹੈ ਸਾਰੇ, ਉੱਥੇ ਇਹਨਾਂ ਨੇ ਇੱਕ ਸਰਵੇ ਸਰਵੇਲੈਂਸ ਕਰਨੀ ਹੁੰਦੀ ਹੈ। ਜੇ ਕੋਈ ਫੀਵਰ ਦਾ ਕੇਸ ਹੈ, ਕੋਈ ਸਿੰਪਟੋਮੈਟਿਕ ਹੈ, ਉਹਦੇ ਟੈਸਟ ਕਰਾਉਣੇ ਹੁੰਦੇ ਹੈ।
ਔਰ ਜਾ ਕੇ ਇਹਨਾਂ ਨੇ ਉੱਥੇ ਲਾਰਵਾ ਦੇਖਣਾ ਹੁੰਦਾ, ਜੇ ਉਸ ਏਰੀਆ 'ਚ ਲਾਰਵਾ ਹੈ ਤੇ ਸਾਡੀ ਜਿਹੜੀ ਹੈ ਬਰੀਡਿੰਗ ਚੈੱਕਰਸ ਹੈ, ਇਹ ਜਾ ਕੇ ਲਾਰਵੀਸਾਈਡਲ ਉੱਥੇ ਸਪਰੇਅ ਕਰਦੇ ਹੈ ਔਰ ਜਿਹੜਾ ਕਿ ਲਾਰਵਾ ਹੈ ਉੱਥੇ ਮੌਕੇ ਤੇ ਹੀ ਨਸ਼ਟ ਕੀਤਾ ਜਾਂਦਾ ਹੈ। ਔਰ ਫੋਗਿੰਗ ਮਿਊਨਿਸਪਲ ਕਾਰਪੋਰੇਸ਼ਨ ਵੀ ਕਰ ਰਹੀ ਹੈ ਔਰ ਸਾਡੀ ਵੀ ਟੀਮ ਜਾ ਕੇ ਫੋਗਿੰਗ ਕਰ ਰਹੀ ਹੈ।
ਕੋਈ ਮੈਮ, ਜਿਸ ਤਰ੍ਹਾਂ ਸਕੂਲਾਂ ਵਿੱਚ ਵੀ ਕੋਈ ਇਸ ਮੁਹਿੰਮ ਨੂੰ ਲੈ ਕੇ ਕੋਈ?
ਹਾਂਜੀ, ਸਾਡੀ ਸਕੂਲ 'ਚ ਵੀ ਜਾ ਕੇ ਜਿਹੜੀ ਸਾਡੀ ਮਾਸ ਮੀਡੀਆ ਟੀਮ ਹੈ ਔਰ ਜਿਹੜੀ ਸਾਡੇ ਟੀਮਸ ਹੈਗੀ ਆ, ਇਹਨਾਂ ਨੇ ਜਾ ਕੇ ਅਵੇਅਰਨੈਸ ਕ੍ਰੀਏਟ ਕੀਤੀ ਹੈ। ਜਿਹੜਾ ਲਾਰਵਾ ਆਉਂਦਾ, ਇਹਦੀ ਵੀਡੀਓਜ਼ ਦਿਖਾਈ ਹੈ ਬੱਚਿਆਂ ਨੂੰ, ਤਾਂ ਕਿ ਬੱਚੇ ਵੀ ਇਹ ਲਾਰਵੇ ਨੂੰ ਆਇਡੈਂਟੀਫਾਈ ਕਰ ਸਕਣ ਤੇ ਉਹਨੂੰ ਡਿਸਟਰੋਏ ਕਰ ਸਕਣ। ਅਸੀਂ ਕਾਫੀ ਸਾਰੇ ਸਕੂਲਸ ਕਵਰ ਕਰ ਲਏ। ਹਾਂਜੀ।